ਸੰਮਨ ਗੁਰੂ ਰਚਾ ਸਤਿਗੁਰੂ ਨਾਮ ਮਿਲ ਹਰ ਜਸ ਗਾਓ ਸੰਗ ਜ ਸ੍ਰੀ ਵਾਹਿਗੁਰੂ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ठाकुर प्रताप पालक नायक खसम हमारे निमख निमख तुमे ही प्रताप पालहो हम वारक तुम्हारे तारे ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਸਸ ਮਹਾਰੇ ਨਿਮਖਣੇ ਮਖ ਤੁਮਹਿ ਪ੍ਰਤਪਾਲੋ ਹਮ ਬਾਰਕ ਤੁਮਰੇ ਤਾਰੇ ਜਿਹਾ ਏਕ ਕਮਨ ਗੁਣ ਕਹੀਐ ਬੇਸ਼ਮਾਰ ਬਯੰਤ ਸੁਆਮੀ ਤੇਰੋ ਅੰਤ ਨ ਕਿਨਹੀ ਲਹੀਐ ਸਮਝਾਵੋ ਹਮ ਅਗਿਆਨ ਅਲਪਮਤ ਥੋਰੀ ਤੁਮੇ ਆਪਨ ਬਿਰਦਰ ਖਾਵੋ ਤੁਮਾਰੀ ਸਰਣ ਤੁਮਾਰੀ ਆਸ ਤੁਮਹੀ ਸਜਨ ਸੁਹੇਲੇ ਖੋ ਰੱਖਣ ਹਾਰ ਦਿਆਲਾ ਨਾਨਕ ਕਰਕੇ ਗੋਲੇ ਤੇਮਾਰੀ ਸਰਨ ਤਮਾਰੀ ਆਸਾ ਤੁਮਹੀ ਸਜਨ ਸੁਹੇਲੇ ਰਖੋ ਰੱਖਣ ਹਾਰ ਦਿਆਲਾ ਨਾ ਕਰ ਕੇ ਗੋ